ਲਓ ਵੀ ਮਿੱਤਰੋ, ਰਾਜੇ ਬੰਦਿਆਂ ਨੂੰ ਮਿਲਾਉਂਦੇ ਆ ਤੁਹਾਨੂੰ। ਦਿਲਾਂ ਦੇ ਰਾਜੇ ਬੰਦੇ ਆ ਜਿਹੜੇ ਤੜਕੇ ਲੈ ਕੇ ਨਿਕਲਦੇ ਆ ਜਾਨਵਰ ਤੇ ਸੜਕਾਂ ਤੇ ਜ਼ਿੰਦਗੀ ਗੁਜ਼ਾਰਦੇ ਆ। ਤੇ ਜ਼ਿੰਦਗੀ ਬਾਈ ਕੋਈ ਫਿਕਰ ਨਹੀਂ, ਫਾਕਾ ਨਹੀਂਗਾ ਬਾਈ ਹੁਣੀ ਕਹਿੰਦੇ, ਨਜ਼ਾਰੇ ਵਾਲੀ ਜ਼ਿੰਦਗੀ ਆ, ਐਵੇਂ ਟੈਨਸ਼ਨਾਂ ਲਈ ਫਿਰ ਗਏ ਹੈਗੇ ਨਹੀਂ ਬਾਈ? ਕੀ ਹਾਲ ਆ ਬਾਈ? ਆ ਜਾ ਇੱਥੇ ਆ ਜਾ ਬਾਈ।
ਠੀਕ।
ਕਿਉਂ ਆਉਂਦਾ ਨਜ਼ਾਰਾ?
ਹਾਂ, ਪੂਰਾ ਆਉਂਦਾ ਨਜ਼ਾਰਾ ਬਾਈ, ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਕੋਈ ਟੈਨਸ਼ਨ ਵਾਲੀ ਗੱਲ ਹੀ ਨਹੀਂ।
ਸੁਬਾਹ ਰਾਸ਼ਨ ਪਾ ਲਈਦਾ, ਪਰੌਠੇ ਲਵਾ ਲਈਦੇ ਆ, ਮਾਲ ਕੱਢ ਲਈਦਾ।
ਠੀਕ ਆ, ਠੀਕ ਆ, ਠੀਕ ਆ। ਤੇ ਮੰਨ ਲਓ ਵੀ ਸੁਬਾਹ ਵਾਲੀ ਰੋਟੀ ਆ ਕੇ ਤੇ ਬਹਿ ਕੇ ਉੱਥੇ ਹੀ ਖਾਣੀ ਆ।
ਨਾ ਜੀ, ਸੁਬਾਹ ਵਾਲੀ ਘਰੇ ਰੋਟੀ, ਕਿਰਾਂ ਚਾਹ ਪੀ ਕੇ ਨਿਕਲ ਜਾਈਦਾ।
ਹਾਂਜੀ,
ਦੁਪਹਿਰ ਵਾਲੀ ਰੋਟੀ ਉੱਥੇ ਚਾਹ ਬਣਾਈ ਦੀ ਆ ਆਪਦੀ।
ਠੀਕ ਹੈ, ਠੀਕ ਆ। ਦੁਪਹਿਰ ਵਾਲੀ ਚਾਹ ਬਣਾਉਣੀ ਆ ਉੱਥੇ, ਤੇ ਦੁਪਹਿਰ ਵਾਲੀ ਰੋਟੀ ਵੀ ਉੱਥੇ ਬਣਨੀ ਆ।
ਹਾਂ ਜੀ, ਬਾਹਰ
ਤੇ ਇਹ ਫਿਰ ਸਮਾਨ ਆ ਜਿਹੜਾ ਟੰਗਿਆ ਝੋਲਾ ਇਹਦੇ ਵਿੱਚ ਹੀ ਆ ਸਾਰਾ,
ਉੱਥੇ ਉੱਥੇ ਇਹਦੇ ਹਾਂ ਰਾਸ਼ਨ ਸਾਰਾ ਜੀ, ਪਾਣੀ
ਸਾਰਾ ਸਮਾਨ ਇਹਦੇ ਵਿੱਚ ਹੀ ਆ। ਤੇ ਦੁੱਧ ਦੁੱਧ ਸਿੱਧਾ ਪਤੀਲੀ 'ਚ ਹੀ ਪੈਂਦਾ ਹੈ,
ਪਾਣੀ, ਚਾਹ, ਖੰਡ। ਪਤੀਲੀ 'ਚ ਵੀਰੇ, ਪਤੀਲੀ 'ਚ।
ਕੋਈ ਐ ਨਹੀਂਗਾ ਫਰਿੱਜ ਵਾਲਾ ਕੰਮ ਨਹੀਂ ਮਿੱਤਰੋ।
ਫਰਿੱਜ ਹੀ ਆ ਵੀਰੇ, ਫਰਿੱਜ ਹੀ ਆ ਇਹ।
ਹੈ ਅੱਛਾ, ਫਰਿੱਜ ਹੀ ਆ ਇਹ, ਚੱਲ ਤੁਰਦੀ ਫਿਰਦੀ ਬਾਈ ਕਹਿੰਦਾ ਫਰਿੱਜ ਹੀ ਆ।
ਹਾਂ ਹਾਂ,
ਆਹ ਦੇਖ ਲਓ ਮਿੱਤਰੋ, ਤੁਰਦੀਆਂ ਫਿਰਦੀਆਂ ਬਾਈ ਕਹਿੰਦਾ ਫਰਿੱਜਾਂ ਹੀ ਆ।
ਜਦੋਂ ਮਰਜ਼ੀ ਚੋਲੋ ਇਹਨੂੰ।
ਸਹੀ ਆ ਜੀ। ਤੇ ਨਾਲੇ ਬਿਮਾਰੀ ਬਮੂਰੀ ਨਹੀਂ ਕੋਈ ਲੱਗਦੀ।
ਹਾਂ ਜੀ ਬਾਈ, ਸੈੱਲ ਘੱਟ ਹੋਣ, ਸੈੱਲ ਪੂਰੇ ਕਰਦੀ ਆ ਇਹ।
ਸਹੀ ਆ। ਤੇ ਕਿੱਥੋਂ ਕਿੱਥੋਂ ਤੱਕ ਲੰਘ ਜਾਂਦੇ ਆ ਫਿਰ?
ਸਾਡਾ ਕੋਈ ਟਿਕਾਣਾ ਹੀ ਨਹੀਂ ਜੀ।
ਕਿੰਨੇ ਲੰਘ ਜਾਂਦੇ ਹੋਵੋਗੇ?
ਸੱਤ ਕਿਲੋ, ਅੱਠ, ਦਸ।
ਠੀਕ ਆ, ਯਾਨੀ ਅੱਠ ਦਸ ਕਿਲੋਮੀਟਰ ਤੱਕ ਜਾ ਆਉਂਦੇ ਆ।
ਹਾਂ ਜੀ, ਜਾਇਆ ਉਹਨੇ, ਜਾਇਆ ਉਹਨੇ।
ਠੀਕ ਆ, ਕਦੇ ਪਿੰਡ ਦੇ ਉਧਰ ਨੂੰ ਲੰਘ ਗਏ ਤੇ ਕਦੇ ਇੱਧਰ ਨੂੰ, ਜਿੱਧਰ ਨੂੰ।
ਕਿਤੇ ਡਰੇਨ ਤੇ, ਕਿਤੇ ਨਹਿਰ ਤੇ, ਕਿਤੇ ਸੂਏ ਤੇ।
ਠੀਕ ਹੈ ਜੀ, ਸਹੀ ਆ।
ਹਾਂ ਜੀ,
ਤੇ ਕੋਈ ਐਂ ਤਾਂ ਨੀ ਗਾ ਵੀ ਸਿਰ ਦੁਖਦਾ ਤੇ ਗੋਲੀਆਂ ਲਈਆਂ ਕਦੇ?
ਮੈਂ ਨਾ ਜੀ ਗੋਲੀ ਦੀ ਲੋੜ ਹੀ ਨਹੀਂ ਗੀ।
ਸਹੀ, ਸਹੀ ਆ, ਐਂ ਨੀ ਗੱਲ।
ਹਾਂ ਹਾਂ,
ਲਓ ਵੀ ਮਿੱਤਰੋ ਦੇਖੋ, ਬਾਈ ਕਹਿੰਦਾ ਟੈਨਸ਼ਨ ਕੋਈ ਨਹੀਂ ਰਹਿੰਦੀ ਗੀ, ਕਦੇ ਸਿਰ ਦੁਖਦੇ ਦੀ ਦਵਾਈ ਨਹੀਂ ਲਈਗੀ। ਇਹਦਾ ਜ਼ਿੰਦਗੀ ਕਹਿੰਦਾ ਰਾਜਿਆਂ ਨਾਲੋਂ ਵੀ ਉੱਤੇ ਆ। ਵਾਕਈ ਮਿੱਤਰੋ ਰਾਜਿਆਂ ਨਾਲੋਂ ਉੱਤੇ ਆ। ਟੈਨਸ਼ਨਾਂ ਤਾਂ ਬਥੇਰੇ ਲਈ ਫਿਰਦੇ ਆ, ਐਵੇਂ ਹੀ ਟੈਨਸ਼ਨਾਂ ਲਈ ਫਿਰਨੀਆਂ ਵੀ ਗੱਡੀ 'ਚ ਤੇਲ ਕਿੱਥੋਂ ਪਵਾਵਾਂਗੇ, ਆਹ ਕਿੱਥੋਂ ਕਰਾਂਗੇ, ਗੱਡੀ ਵੱਡੀ ਲੈਣੀ ਆ ਛੋਟੀ ਲੈਣੀ ਆ, ਕੋਈ ਟੈਨਸ਼ਨ ਨਹੀਂ। ਰਾਜਿਆਂ ਵਰਗੀ ਜ਼ਿੰਦਗੀ ਯਾਰ ਬਾਹਲੀ। ਬਾਈ ਕਹਿੰਦਾ ਵਧੀਆ ਜ਼ਿੰਦਗੀ ਆ ਸਾਡੀ ਤਾਂ। ਤੇ ਬਈ ਜਦੋਂ ਚਿੱਤ ਕੀਤਾ ਫਰਿੱਜ ਚੋਂ ਦੁੱਧ ਚੋ ਲੈਣਾ, ਕੱਢ ਲੈਣਾ ਨਹੀਂਗਾ। ਇਹ ਨਹੀਂ ਵੀ ਖੱਟਾ ਹੋ ਗਿਆ ਜਾਂ ਊਂ ਆ, ਛਿੱਲ ਛੁੱਲ ਪੂਰੇ ਕਰਦੀ ਆ। ਠੀਕ ਹੈ ਜੀ। ਤੇ ਇਹ ਇਹ ਬਾਈ ਤੁਹਾਡੀਆਂ ਮੰਨ ਲਓ ਵੀ ਜਿਹੜਾ ਇਹ ਬੱਕਰੀਆਂ ਵਾ ਇੱਕ ਦੀਆਂ ਕਿ ਸਾਰੇ ਬਾਈ ਦੀਆਂ ਇਕੱਠਿਆਂ ਦੀਆਂ ਹੀ ਆ?
ਨਾ ਜੀ, ਸਾਰੇ ਸਾਰੇ।
ਅੱਛਾ, ਇਹ ਰੱਖਦੇ ਇੱਕ ਜਗ੍ਹਾ ਤੇ ਆ ਕਿ ਅੱਡੋ ਅੱਡੀ?
ਇਹ ਕਈ ਵਾਰੀ ਮੀਂਹ ਬੱਦਲਬਾਈ ਹੋਵੇ, ਇੱਕ ਥਾਂ ਵੀ ਰੱਖ ਲਈਦੀਆਂ, ਨਹੀਂ ਘਰੋਂ।
ਠੀਕ ਹੈ ਜੀ। ਇਹ ਅੱਡੋ ਅੱਡੀ ਤੁਹਾਨੂੰ ਸਿਆਣ ਕਿਵੇਂ ਆਉਂਦੀਆਂ ਇੰਨੀਆਂ ਦੀ ਵੀ ਆਹ ਮੇਰੀ ਆ, ਆਹ ਇਹਦੀ ਆ?
ਇਹ ਜੀ ਇਹਨਾਂ ਨੂੰ ਖੁਰਾਕ ਪਾਈ ਦੀ ਹੈ, ਆਪ ਹੀ ਨਿਕਲ ਆਉਂਦੀਆਂ।
ਓਕੇ, ਅੱਡੋ ਅੱਡੀ ਜਾਣਾ ਇਹਨਾਂ ਨੇ ਆਪੋ ਆਪਣੇ ਘਰਾਂ ਨੂੰ।
ਹਾਂ ਜੀ, ਅੱਡੋ ਅੱਡੀ ਆਪੋ ਆਪਣੇ ਘਰਾਂ।
ਲੈ ਵੀ ਬਾਈ ਹੁਣੀ ਪੰਜ ਜਾਣੇ ਆ ਤੇ ਪੰਜ ਜਾਣੇ ਕਹਿੰਦੇ ਵੀ ਅੱਡੋ ਅੱਡੀ ਬੱਕਰੀਆਂ ਨਿਕਲਦੀਆਂ ਸਾਡੀਆਂ। ਆਏ ਨੀ ਗਾ ਵੀ ਉਹਨਾਂ ਨੂੰ ਕਹਿਣਾ ਪੈਂਦਾ ਵੀ ਅਹ, ਟੈਂਕੂ ਇੱਧਰ ਆਇਆ, ਮੈਂਟੂ ਇੱਧਰ ਆਇਆ, ਕੁਛ ਨਹੀਂ ਕਹਿਣਾ ਪੈਂਦਾ। ਆਪ ਹੀ ਕਹਿੰਦਾ ਬਾਈ, ਕਹਿੰਦਾ ਜਿੱਧਰ ਨੂੰ ਤੁਰ ਪਏ ਅਸੀਂ ਤੇ ਉੱਧਰ ਨੂੰ ਜਾਣਗੀਆਂ ਸਾਡੀਆਂ। ਤੇ ਇੱਥੇ ਜਦੋਂ ਬਾਹਰ ਰਹਿਣਾ ਉਦੋਂ ਇਕੱਠੀਆਂ ਰਹਿਣਾ, ਉਦੋਂ ਪਿਆਰ ਨਾਲ ਰਹਿਣਾ।
ਉਦੋਂ ਇਕੱਠੀਆਂ ਰਹਿਣਾ, ਪਿਆਰ ਨਾਲ ਹੀ, ਪਿਆਰ ਨਾਲ।
ਠੀਕ ਆ ਜੀ। ਤੇ ਆ ਆ ਆ ਛਿੱਕ ਜੀ ਕਦੋਂ ਮਾਰਦੀ ਹੈ ਜਿਹੜੀ ਆ ਮਾਰਦੀ ਸੀ ਹੁਣ?
ਇਹ ਸਿੱਕ ਕਈ ਵਾਰੀ ਮੱਖੀ ਮੁੱਖੀ ਬਹਿ ਜੇ ਉਦੋਂ ਮਾਰਦੀ ਐ ਜੀ, ਜਾਂ ਡੱਕਾ ਡੁੱਕਾ ਲੱਗ ਜੇ ਨੱਕ 'ਚ ਉਦੋਂ।
ਠੀਕ ਹੈ ਜੀ। ਠੀਕ ਹੈ ਜੀ। ਇਹ ਇਹ ਬਾਈ ਫਿਰ ਕੰਡੇ ਕੰਡੇ ਕੁੰਡੇ ਵੀ ਤੁੱਕੇ ਤੱਕ ਵੀ ਚੱਕ ਦਿੰਦੀਆਂ।
ਮੈਂ ਨਾ ਜੀ ਸਭ ਕੁਝ ਚੱਕਦੀਆਂ ਜੀ।
ਸਹੀ ਆ। ਤੇ ਜੇ ਨੈਟ ਨੈਟ ਹੀ ਆ ਤੁਹਾਡਾ ਵੀ ਮੀਂਹ ਆਉਣਾ ਵਾ, ਇਹ ਦੱਸ ਦਿੰਦੀ ਆ।
ਹਾਂ ਜੀ, ਉਦੋਂ ਲੂੰ ਕੰਡਾ ਖੜਾ ਕਰ ਜਾਂਦੀ ਐ ਇਹ।
ਤੇ ਮੈਂ ਮੈਂ ਵੀ ਕਰਨੀਆਂ ਨੇ ਰਮ, ਉਹ ਵੀ ਲੱਗ ਜਾਣਾ, ਮਿਣਕਣ ਵੀ ਲੱਗ ਜਾਣਾ।
ਹਾਂ ਹਾਂ, ਮਿਆਂਕਦੀਆਂ ਵੀ।
ਠੀਕ ਆ। ਬਾਈ ਹੁਣੀ ਕਹਿੰਦੇ ਨੈਟ ਸਾਡਾ ਇਹੀ ਆ, ਅਸੀਂ ਚੈੱਕ ਕਰ ਲੈਨੇ ਆ ਬਈ ਮੀਂਹ ਆਊਗਾ। ਦੇਖ ਲਓ ਮਿੱਤਰੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਚੰਗੀ ਲੱਗੀ ਮਿੱਤਰੋ।